ਹਾਂਜੀ, ਸਵਾਗਤ ਹੈ ਜੀ ਆਪਣੇ YouTube channel Deep Dairy Farm channel ਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਨਾਲ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਓ ਤਾਂ ਕਿ ਹਰੇਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਵੀਡੀਓ ਬਣਾਉਣ ਲਈ ਮੇਰੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਆ। ਮੇਰਾ ਸੰਪਰਕ ਨੰਬਰ 98725 92794। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਇੱਕ ਕੱਟੀ ਸੇਲ ਲਈ ਲੈ ਕੇ ਆਏ ਆ। ਇਸ ਕੱਟੀ ਦੇ ਬਾਰੇ ਪ੍ਰੋਪਰ ਜਾਣਕਾਰੀ ਮੈਂ ਹੀ ਦਵਾਂਗਾ। ਜਿਹੜੇ ਭਰਾ ਦੇ ਕੱਟੀ ਖਰੀਦਣੀ ਹੋਈ, ਤਸੱਲੀ ਪਰਖ ਤੁਸੀਂ ਆਈ ਕਰ ਲੈਣੀ ਆ। ਪਿੰਡ ਬਾਈ ਦਾ ਹਮੀਰਗੜ੍ਹ, ਜ਼ਿਲ੍ਹਾ ਨੂੰ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਪੈ ਜਾਂਦੀ ਹੈ। ਸਾਈਡ ਤੇ ਗੁਰੂਸਰ, ਭਗਤਾ ਭਾਈ ਕਾ ਤੇ ਜਲਾਲ, ਇਹ ਆਂਢ ਗੁਆਂਢ ਪਿੰਡ ਆ ਜਾਂਦੇ ਆ। ਬਾਈ ਦੇ ਦੱਸਣ ਮੁਤਾਬਕ ਜਿਹੜੇ ਤੁਸੀਂ ਸਾਹਮਣੇ ਸਕਰੀਨ ਤੇ ਕੱਟੀ ਦੇਖ ਰਹੇ ਆ, 11 ਤੋਂ 12 ਮਹੀਨੇ ਉਮਰ ਆ, ਦੁੱਧ ਆ, ਦੰਦਾਂ 'ਚ ਆ, ਬੱਚਾ ਅਜੇ। ਥਣ ਬਾਈ ਕਹਿੰਦਾ ਚਾਰ ਹੀ ਹੋਣਗੇ। ਥੋੜ੍ਹਾ ਜਿਹਾ ਕੈਮਰੇ ਤੋਂ ਜ਼ਰੂਰ ਜਗਦੀ ਆ ਕਿਉਂਕਿ ਹੁਣੀ ਅਜੇ ਆਈ ਆ, ਤਾਂ ਕਰਕੇ ਕਰਦੀ ਆ। ਖੋਲ੍ਹ ਕੇ ਆਪਾਂ ਤਾਂ ਨੀ ਦਿਖਾਈ ਕਿਉਂਕਿ ਬਾਈ ਹੁਣੀ ਆਪ ਹੈ ਨਹੀਂ ਗੇ ਘਰ। ਬਾਕੀ ਬਾਈ ਦੱਸਦਾ ਸੀ, ਆਪਣੀ ਗੱਲ ਫੋਨ ਤੇ ਹੋਈ ਸੀ ਬਾਈ ਨਾਲ ਵੀ ਚੰਗੇ ਮਾਂ ਦੇ ਮਿਲਕ ਰਿਕਾਰਡ ਦੀ ਆ ਉਹ। ਬਾਕੀ ਪ੍ਰੋਪਰ ਤੁਸੀਂ ਜਿਹੜੀ ਡਿਟੇਲ ਆ ਕੱਟੀ ਦੇ ਬਾਰੇ, ਜਿਹੜੇ ਭਰਾ ਨੇ ਜਾਣਨੀ ਹੋਊਗੀ, ਬਾਈ ਨਾਲ ਗੱਲਬਾਤ ਕਰ ਲਿਓ। ਜੇਕਰ ਆਪਾਂ ਇਸ ਕੱਟੀ ਦੇ ਮੁੱਲ ਦੇ ਬਾਰੇ ਗੱਲ ਕਰੀਏ, ਮੁੱਲ ਬਾਈ ਕਹਿੰਦਾ ਕਰਨ ਨੂੰ ਜਿੰਨਾ ਮਰਜ਼ੀ ਕਰ ਲਈਏ, 22,000 ਰੁਪਏ ਦਵਾਂਗੇ ਵਿੱਚੋਂ। ਬਾਕੀ ਆਏ ਗਏ ਭੈਣ ਭਰਾ ਦਾ ਮਾਣ ਤਾਣ ਜ਼ਰੂਰ ਹੋ ਜੂਗਾ। ਸੋ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਿਓ। 22,000 ਰੁਪਏ ਮੁੱਲ ਆ, ਬਾਕੀ ਮਾਣ ਤਾਣ ਵਿੱਚੋਂ ਬਾਈ ਕਹਿੰਦਾ ਖੁੱਲ੍ਹਾ ਹੋ ਜੂਗਾ, ਕੋਈ ਗੱਲ ਨਹੀਂ। ਸੋ ਜਿਹੜੇ ਭਰਾ ਦੇ ਕੱਟੀ ਪਸੰਦ ਆ, ਬਾਈ ਦੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਿਓ ਤੇ ਵੀਡੀਓ ਨੂੰ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।